ਤੇ ਇਹ ਬਾਈ ਕੀ ਮਾਡਲ ਮੂਡਲ ਇਹਦਾ?
ਆ ਗੱਡੀ ਬਾਈ ਹੈਗੀ ਦੋ ਹਜ਼ਾਰ ਸੋਲਾਂ ਮਾਡਲ ਆ ਵੀ।
ਪਹਿਲਾਂ ਇਹ ਹੈਗੀ ਹੈ ਕਰੇਟਾ।
ਕਰੇਟਾ ਜੀ।
ਅੱਛਾ।
ਡੀਜ਼ਲ ਤੇ ਆ।
ਡੀਜ਼ਲ, ਕਰੇਟਾ ਡੀਜ਼ਲ ਆ ਤੇ ਮਾਡਲ ਹੈਗਾ ਸੋਲਾਂ ਆ, ਦੋ ਹਜ਼ਾਰ ਸੋਲਾਂ ਹਨਾ?
ਦੋ ਹਜ਼ਾਰ ਸੋਲਾਂ, ਫਸਟ ਓਨਰ ਗੱਡੀ ਆ ਜੀ।
ਅੱਛਾ, ਫਸਟ ਓਨਰ ਗੱਡੀ ਹੈ।
ਹਾਂਜੀ।
ਅੱਛਾ, ਤੇ ਨੰਬਰ ਹੈਗਾ ਇਹ ਹਰਿਆਣਾ ਤੇ ਨੰਬਰ ਬੜਾ ਘੈਂਟ ਹੈ ਯਾਰ, ਤਿਰਾਸੀ ਚੁਰਾਸੀ ਇਹ।
ਬਾਈ ਉਦੋਂ ਨੰਬਰ ਆ ਚਾਲੀ ਹਜ਼ਾਰ ਦਾ ਲਿਆ ਸੀ ਆਪਾਂ, ਵੀਆਈਪੀ ਨੰਬਰ ਆ।
ਅੱਛਾ।
ਹੁਣ ਵੀ ਜਿਵੇਂ ਆਪਾਂ ਗੱਡੀ ਵੇਚਦੇ ਆ ਕਿਸੇ ਨੂੰ, ਜਿਹੜਾ ਆਹ ਨੰਬਰ ਹੈ ਪੰਜਾਬ ਦੇ ਬੰਦੇ ਨਾਲ ਸਿੱਧਾ ਪੰਜ ਹਜ਼ਾਰ ਰੁਪਏ ਲੱਗ ਕੇ ਨਾ ਹੋ ਜਾਊਗਾ।
ਹਾਂ,
ਆਹ ਨਹੀਂ ਕਿ ਪੰਜਾਬ ਦਾ ਨੰਬਰ ਲਵਾਉਣਾ ਪਊਗਾ, ਕਿਉਂ ਪੰਜਾਬ ਦੇ ਨੰਬਰ ਤੇ ਖਰਚਾ ਆਉਂਦਾ ਜ਼ਿਆਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਨੰਬਰ ਇਹ ਤਿਰਾਸੀ ਚੁਰਾਸੀ ਕਿਵੇਂ ਕਿ ਫੇਵਰਟ ਹੈ ਤੇਰੇ ਇਹ ਅੱਖ?
ਆਪਣਾ ਫੇਵਰਟ ਨੰਬਰ ਆ ਜੀ।
ਫੇਵਰਟ ਨੰਬਰ ਹੈ। ਦੋ ਹਜ਼ਾਰ ਸੋਲਾਂ ਮਾਡਲ ਹੈ, ਫਸਟ ਓਨਰ ਗੱਡੀ ਹੈ ਹਨਾ।
ਫਸਟ ਓਨਰ ਗੱਡੀ ਆ, ਪੇਂਟ ਦੀ ਸਾਰੀ ਓਰੀਜਨਲ ਆ,
ਅੱਛਾ, ਜਿੰਨੀ ਵੀ ਓਰੀਜਨਲ ਹੈ ਪੇਂਟ ਦੀ ਸਾਰੀ, ਕਿਸੇ ਪਾਸੇ ਕੋਈ ਟੱਚਿੰਗ ਨਹੀਂ।
ਕਿਤੋਂ ਕਿਤੋਂ ਇੱਕ ਗਿੱਠ ਵੀ ਪੇਂਟ ਹੈ ਨਹੀਂ ਗੱਡੀ, ਓਰੀਜਨਲ ਗੱਡੀ ਜਿੰਨੀ ਹੈਗੀ ਸਾਰੀ ਪੇਂਟ ਦੀ।
ਅੱਛਾ, ਇੱਕ ਗਿੱਠ ਵੀ ਪੇਂਟ ਹੈ ਨਹੀਂ ਗੱਡੀ ਹੈ, ਓਰੀਜਨਲ ਗੱਡੀ ਹੈ। ਤੇ ਟਾਇਰ ਟੂਰ ਦੀ ਕੰਡੀਸ਼ਨ ਕੀ ਪਈ ਆ ਬਾਈ?
ਟਾਇਰ ਬਾਈ ਆਪਣੇ ਜਕੋਮੋ ਦੇ ਟਾਇਰ ਆ, ਨੱਬੇ ਪੈਸੇ ਟਾਇਰ ਆਏ ਹੁਣੀ ਪਵਾਈ ਜੋੜੀ ਪਿੱਛੇ ਦਸ ਹਜ਼ਾਰ ਹੀ ਚੱਲੇ ਆ।
ਅੱਛਾ ਅੱਛਾ, ਜਕੋਮੋ ਦੇ ਟਾਇਰ ਹੈ, ਨੱਬੇ ਪੈਸੇ ਟਾਇਰ ਹੈ। ਹੈਂ। ਤੇ ਬਾਕੀ ਆਹ ਜਿਹੜੀ ਚੀਜ਼ ਆਹ ਲੱਗੀ ਹੋਈ ਆਪਾਂ ਸ਼ੌਂਕ ਨੂੰ ਕਰਾਈ ਹੋਈ ਹੈ ਹਨਾ, ਸੋਹਣੀ ਲੱਗੇ, ਸ਼ੌਂਕ ਦਾ ਹਨਾ, ਸ਼ੌਂਕ ਹੁੰਦਾ ਅੱਡੋ ਅੱਡ ਹਨਾ।
ਆ ਬਾਈ ਆਪਾਂ ਸ਼ੌਂਕ ਨੂੰ ਟੇਪਿੰਗ ਕਰਾਈ ਹੋਈ ਉੱਤੇ ਕਿ ਸੋਹਣੀ ਲੱਗੇ। ਹਾਂਜੀ।
ਤੇ ਬਾਕੀ ਬਾਈ ਯਾਰ ਜਿਹੜੀ ਮੈਨੂੰ ਬਾਹਲੀ ਘੈਂਟ ਤੇਰੀ ਚੀਜ਼ ਲੱਗੀ ਨਾ ਹਨਾ, ਤੇਰੇ ਆ ਮੈਟਾਂ ਦਾ ਰੰਗ ਯਾਰ ਕਿੱਥੋਂ ਪੱਟਿਆ ਤੂੰ ਹਨਾ?
ਹਾਂਜੀ।
ਮੈਚ ਬੜਾ ਕੰਟਰਾਸਟ ਬਣਦਾ ਪੂਰਾ ਕਾਲੇ ਨਾਲ ਇਹਦਾ ਹਨਾ।
ਬਾਈ ਆ ਸ਼ੌਂਕ ਸ਼ੌਂਕ ਹੀ ਸੀ ਆਪਣਾ ਥੋੜਾ ਚੱਕਵਾਂ ਜਿਹਾ ਰੰਗ,
ਅੱਛਾ, ਚੱਕਵਾਂ ਜਿਹਾ ਰੰਗ ਹੈ।
ਤਾਂ ਕਰਕੇ ਫਿਰ ਸੀਟ ਕਵਰ ਆਪਣੇ ਇਹ ਆ ਚੱਕਵੇਂ ਜੇ ਪਵਾਏ ਹੋਏ ਨੇ।
ਅੱਛਾ, ਚੱਕਵੇਂ ਨਹੀਂ, ਬਾਕੀ ਕੰਟਰਾਸਟ ਵੀ ਬਣਦਾ ਬਲੈਕ ਨਾਲ, ਅੰਦਰੋਂ ਉੱਠਦੇ ਹੀ ਆ ਹਨਾ।
ਹਾਂਜੀ।
ਹਾਂ, ਤੇ ਬਾਕੀ ਬਾਈ ਇਹ ਕਿਹੜਾ ਮਾਡਲ ਆ ਗਿਆ? ਟੌਪ ਚ ਆ ਗਿਆ ਕਿ
ਆ ਆ ਗਿਆ ਬੇਸ ਚ ਮਾਡਲ ਆ ਗਿਆ ਤੇ ਟੱਚ ਲੱਗਾ ਹੋਇਆ, ਟੱਚ ਸਿਸਟਮ ਲੱਗਾ ਹੋਇਆ, ਕੈਮਰਾ ਬੈਕ ਲੱਗਾ ਹੋਇਆ ਜੀ।
ਬੇਸ ਚ ਆ ਗਿਆ ਇਹ ਹੈ? ਅੱਛਾ, ਬੈਕ ਕੈਮਰਾ ਲੱਗਿਆ ਤੇ ਮਿਊਜ਼ਿਕ ਸਿਸਟਮ ਹੈ ਜਿਹੜਾ ਟੱਚ ਵਾਲਾ, ਐਲ ਸੀ ਡੀ ਲੱਗੀ ਹੋਈ ਹੈ। ਹੈਂ।
ਹਾਂਜੀ।
ਅੱਛਾ, ਤੇ ਡੀਜ਼ਲ ਹੈ ਮਾਡਲ ਇਹ ਹਨਾ।
ਹਾਂਜੀ।
ਤੇ ਚੱਲ ਚੱਲ ਕਿੰਨੀ ਕੁ ਪਈ ਬਾਈ ਇਹ ਚ, ਕਿੰਨੀ ਚਲਾਤੀ ਆਪਾਂ?
ਬਾਈ ਇਹ ਸੱਤਰ ਹਜ਼ਾਰ ਏਜੰਸੀ ਰਿਕਾਰਡ ਚੱਲੀ ਹੋਈ ਆ,
ਅੱਛਾ, ਚਾਹੇ ਕੋਈ ਚੈੱਕ ਕਰਵਾ ਲੇ, ਚੈੱਕ ਕਰਵਾ ਲੇ।
ਚਾਹੇ ਜਿੱਥੋਂ ਮਰਜ਼ੀ ਕੋਈ ਚੈੱਕ ਕਰਾ ਲੇ ਜੀ।
ਤੇ ਬਾਕੀ ਬਾਈ ਇੰਜਨ ਉਂਜਨ ਕੰਨੀਓ ਤੇ?
ਇੰਜਨ ਗੇਅਰ ਦੀ ਜਮਾਂ ਨਵੀਂ ਗੱਡੀ ਆ ਜੀ,
ਅੱਛਾ, ਕੋਈ ਪ੍ਰੋਬਲਮ ਤਾਂ ਨਹੀਂ ਇੰਜਨ ਗੇਅਰ ਚ?
ਜਮਾਂ ਨਵੀਂ ਗੱਡੀ ਆ। ਚਾਲ ਚਲਾਵਾ ਸਸਪੈਂਸ਼ਨ ਹੋ ਗਈ ਜੀ ਗੱਡੀ ਦੀ,
ਅੱਛਾ ਅੱਛਾ, ਵੀ ਪੂਰਾ ਐ ਮੰਨ ਲਾ ਵੀ ਸ਼ੌਂਕ ਨਾਲ ਰੱਖੀ ਹੋਈ ਹੈ, ਜਿੰਨਾ ਵੀ ਜੋ ਵੀ ਕੰਮ ਮੰਗਦੀ ਸਰਵਿਸ ਸਰਵਿਸ ਮੌਕੇ ਤੇ ਜਮਾ ਕਰਾ ਕੇ ਹੈ।
ਮੌਕੇ ਤੇ ਜਮਾਂ ਜੀ।
ਅੱਛਾ, ਤੇ ਦੋਸਤੋ ਨੰਬਰ ਆਹ ਸੌਰੀ ਇਹਦਾ ਕਲਰ ਹੈਗਾ ਵਾਈਟ ਤੇ ਨੰਬਰ ਹੈਗਾ ਬਹੁਤ ਸੋਹਣਾ ਜਿਹੜਾ ਮੈਨੂੰ ਲੱਗਿਆ ਤਿਰਾਸੀ ਚੁਰਾਸੀ ਵੀਆਈਪੀ ਨੰਬਰ ਹਨਾ। ਤੇ ਗੱਡੀ ਆਪਾਂ ਤੁਹਾਨੂੰ ਇਧਰੋਂ ਦਿਖਾ ਦਿੰਦੇ। ਤੇ ਸ਼ੀਸ਼ਾ ਬਾਈ ਫਿਰ ਇਹ ਨਾਲ ਦੇ ਹੀ ਹੈ ਜਮਾ ਹੈ, ਚਾਰੇ ਪੰਜੇ ਸ਼ੀਸ਼ੇ ਨਾਲ ਦੇ ਆ ਹਨਾ।
ਸ਼ੀਸ਼ੇ ਸਾਰੇ ਨਾਲ ਦੇ ਆ ਜੀ, ਸਾਰੇ ਸ਼ੀਸ਼ੇ ਨਾਲ ਦੇ ਆ ਜੀ।
ਚੇਂਜ ਨਹੀਂ ਕਰਵਾਇਆ ਵੀ ਤੁਸੀਂ ਹਨਾ?
ਨਾ ਇਹਦੇ ਆ ਤਰੇੜ ਆ ਗਈ ਸੀ ਇੱਕ ਸ਼ੀਸ਼ੇ ਤੇ, ਰੋੜੀ ਵੱਜ ਗਈ ਸੀ, ਪਰ ਆਪਾਂ ਚੇਂਜ ਨਹੀਂ ਕਰਾਇਆ ਜੀ।
ਚੇਂਜ ਨਹੀਂ ਕਰਵਾਇਆ, ਮੇਰੇ ਵੱਲ ਦੀ ਵੀ ਆਈ ਪਈ ਹੈ ਤਰੇੜ।
ਆਹ ਹਫਤਾ ਪਹਿਲਾਂ ਹੀ ਵੱਜੀ ਸੀ ਰੋੜੀ ਜੀ।
ਅੱਛਾ, ਤੇ ਇਹ ਚਲੋ ਵੀ ਇਹ ਵੀ ਤੁਹਾਡੇ ਸਾਹਮਣੇ ਆ ਗਿਆ ਜੋ ਸੀਗਾ ਹਨਾ, ਸ਼ੀਸ਼ੇ ਵਾਲਾ ਸਿਸਟਮ ਕੁਝ ਨਹੀਂ ਲੁਕੋਇਆ ਬਾਈ ਹੋਰਾਂ ਨੇ ਹਨਾ।
ਐਕਸੀਡੈਂਟ ਦੀ ਗਾਰੰਟੀ ਦੇਵਾਂਗੇ, ਇੰਜਨ ਗੇਅਰ ਦੀ ਗਾਰੰਟੀ, ਚਾਹੇ ਬੰਦਾ ਐਫੀਡੇਵਿਟ ਤੇ ਲਿਖਾ ਲੇ।
ਅੱਛਾ, ਐਕਸੀਡੈਂਟ ਦੀ ਟੱਚਿੰਗ ਟੁਚਿੰਗ ਦੀ? ਅੱਛਾ, ਐਕਸੀਡੈਂਟ ਤੋਂ ਬਚਤਾ ਪ੍ਰਮਾਤਮਾ ਦੇ ਹੁਕਮ ਨਾਲ ਹੈ ਠੀਕ ਹੈ।
ਕਿਤੋਂ ਵੀ ਨਹੀਂ, ਜੋ ਤੁਹਾਨੂੰ ਪੇਂਟ ਦੀ ਗਾਰੰਟੀ ਦਿੱਤੀ ਗਈ, ਕਿਤੋਂ ਗਿੱਠ ਪੇਂਟ ਵੀ ਨਹੀਂ ਹੈਗੀ।
ਅੱਛਾ, ਗਿੱਠ ਪੇਂਟ ਨਹੀਂ ਦੋਸਤੋ।
ਤੇ ਐਕਸੀਡੈਂਟ ਕਿੱਥੋਂ ਆ ਜੂਗੀ ਜੀ ਗੱਡੀ?
ਐਕਸੀਡੈਂਟ ਕਿੱਥੋਂ ਆਜੂ, ਸਹੀ ਗੱਲ ਹੈ ਭਰਾ ਦੀ ਆਪਣੀ ਦੀ, ਹਨਾ। ਤੇ ਬਾਈ ਇਹਦੀ ਡਿਮਾਂਡ ਡਮੂੰਡ ਫਿਰ ਕੀ ਹੈ?
ਬਾਈ ਇਹਦੀ ਡਿਮਾਂਡ ਹੈਗੀ ਸੱਤ ਲੱਖ ਚਾਲੀ ਹਜ਼ਾਰ ਰੁਪਇਆ।
ਸੱਤ ਲੱਖ ਚਾਲੀ ਹਜ਼ਾਰ ਰੁਪਿਆ।
ਹਾਂਜੀ।
ਤੇ ਫਿਰ ਇਹ ਫਿਕਸ ਹੈ ਕਿ ਕੋਈ ਕਰੇਗਾ?
ਨਹੀਂ ਨਹੀਂ, ਉਹ ਡਿਮਾਂਡ ਆਪਾਂ ਇਹ ਗੱਡੀ ਦਵਾਂਗੇ ਸੱਤ ਲੱਖ ਪੰਦਰਾਂ ਹਜ਼ਾਰ ਦੀ।
ਸੱਤ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਦੇ ਦਿਓਗੇ ਹੈ?
ਹਾਂਜੀ, ਕੋਈ ਮੌਕੇ ਤੇ ਕੋਈ ਦੋ ਚਾਰ ਹਜ਼ਾਰ ਦਾ ਕੋਈ ਹੋਰ ਮਾਨਤਾਨ ਕਰ ਦਾਂਗੇ।
ਅੱਛਾ, ਹੋਰ ਮਾਨਤਾਨ ਹੋ ਜਾਊਗਾ। ਤੇ ਬਾਈ ਆਪਣਾ ਨਾਮ ਦੱਸ ਦਿਓ।
ਬਾਈ ਮੇਰਾ ਨਾਮ ਹੈਗਾ ਹਸਨਪ੍ਰੀਤ ਸਿੰਘ, ਪਿੰਡ ਭਗਵਾਨਪੁਰ ਹੀਂਗਣਾ।
ਅੱਛਾ, ਤੇ ਪਿੰਡ? ਇਹ ਮਾਨਸਾ ਦੇ ਰਹਿ ਗਿਆ ਹਨਾ?
ਆ ਮਾਨਸਾ ਵਿੱਚ ਰਹਿ ਗਿਆ, ਤਹਿਸੀਲ ਸਰਦੂਲਗੜ੍ਹ।
ਸਰਦੂਲ ਸਰਦੂਲਗੜ੍ਹ ਦੇ ਨੇੜੇ ਹੀ ਹੈ ਹਨਾ ਇੱਥੇ?
ਸਰਦੂਲਗੜ੍ਹ ਤੋਂ ਦਸ ਬਾਰਾਂ ਕਿਲੋਮੀਟਰ ਹੀ ਪਿੰਡ ਆਪਣਾ।
ਤੇ ਨਾਲ ਪਿੰਡ ਕਿਹੜਾ ਪੈਂਦਾ ਜਮਾ ਨਾਲ ਇਹਦੇ, ਜੇ ਕਿਸੇ ਭਰਾ ਨੇ ਆਪਣੇ ਨੇ ਆਉਣਾ ਹੋਵੇ, ਵਿਜ਼ਿਟ ਕਰਨਾ ਹੋਵੇ?
ਆ ਆਪਣਾ ਘੱਗਰ ਤੇ ਆ ਗਿਆ ਪਿੰਡ।
ਘੱਗਰ ਤੇ ਆ ਗਿਆ ਹਨਾ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਆਪਣਾ ਚੁਰਾਨਵੇਂ ਸੱਤ ਸੌ ਛਿਆਸੀ ਇਕਹੱਤਰ ਛੇ ਸੌ ਗਿਆਰਾਂ।
ਚੁਰਾਨਵੇਂ ਸੱਤ ਸੌ ਛਿਆਸੀ ਇਕਹੱਤਰ ਛੇ ਸੌ ਗਿਆਰਾਂ।
ਹਾਂਜੀ।
ਤੇ ਦੋਸਤੋ ਇਹ ਹੈ ਭਰਾ ਦਾ ਫੋਨ ਨੰਬਰ ਹਨਾ, ਤੇ ਇੱਕ ਵਾਰ ਕਾਲ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਕਿਸੇ ਜ਼ਰੂਰਤਮੰਦ ਤੱਕ ਵੀਡੀਓ ਪਹੁੰਚ ਜਾਏ। ਗੱਡੀ ਗਰੰਟੀ ਵਾਲੀ ਹੈ, ਭਰਾ ਕਹਿੰਦਾ ਐਫੀਡੇਵਿਟ ਤੇ ਲਿਖ ਕੇ ਦੇ ਸਕਦੇ ਐਕਸੀਡੈਂਟ ਹੋਈ ਹੋਵੇ ਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧੰਨਵਾਦ ਦੋਸਤੋ।